ਸਰਕਾਰੀ ਕਾਲਜ ਦੇ ਬੰਦ ਪੈ ਰਹੇ ਹਾਸ਼ੀ ਕੁਆਟਰਾਂ ਵਿੱਚੋਂ ਮਿਲੀ ਨੌਜਵਾਨ ਦੀ ਲਾਸ਼ ਓਵਰਡੋਜ਼ ਨਾਲ ਮੌਤ ਹੋਣ ਦਾ ਸ਼ੱਕ ਇਲਾਕਾ ਨਿਵਾਸੀ ਕਹਿੰਦੇ ਇੱਥੇ ਆਉਂਦੇ ਹਨ ਨਸ਼ੇ ਦੇ ਆਦੀ ਨੌਜਵਾਨ ਸਰਕਾਰੀ ਕਾਲਜ ਦੇ ਬੰਦ ਪੈ ਰਹੇ ਹਾਸ਼ੀ ਕੁਆਟਰਾਂ ਵਿੱਚੋਂ 20 ਸਾਲਾ ਨੌਜਵਾਨ ਦੀ ਲਾਸ਼ ਮਿਲੀ ਹੈ ਨੌਜਵਾਨ ਦੀ ਨਸ਼ੇ ਦੀ ਓਵਰਡੋਜ਼ ਨਾਲ ਮੌਤ ਹੋਣ ਦਾ ਸ਼ੱਕ ਜਤਾਇਆ ਜਾ ਰਿਹਾ ਹੈ ਕਿਉਂਕਿ ਅਰਸੇ ਤੋਂ ਬੰਦ ਪਏ ਇਨਾ ਸਰਕਾਰੀ ਰਹਾਇਸ਼ੀ ਕੁਆਟਰਾਂ ਵਿੱਚ ਨਸ਼ੇੜੀਆਂ ਵੱਲੋਂ ਆ ਕੇ ਨਸ਼ਾ ਕਰਨ ਦੀ ਖਬਰ ਸਾਡੇ ਚੈਨਲ ਵੱਲੋਂ ਪਹਿਲਾਂ ਵੀ ਲਗਾਈ ਗਈ ਸੀ ਇਲਾਕਾ ਨਿਵਾਸੀਆਂ ਨੇ ਉਦੋਂ ਵੀ ਦੱਸਿਆ ਸੀ ਕਿ ਇੱਥੇ ਨਸ਼ੇ ਦੇ ਆਦੀ ਨੌਜਵਾਨ ਆ ਕੇ ਨਸ਼ਾ ਕਰਦੇ ਹਨ ਅਤੇ ਅੰਦਰ ਕਾਫੀ ਸਰੀੰਜਾ ਅਤੇ ਨਸ਼ੇ ਦਾ ਹੋਰ ਸਮਾਨ ਵੀ ਪਿਆ ਹੈ ਉਸ ਤੋਂ ਬਾਅਦ ਪੁਲਿਸ ਮੁਲਾਜ਼ਮਾਂ ਵੱਲੋਂ ਇੱਥੇ ਲਗਾਤਾਰ ਗਸ਼ਤ ਸ਼ੁਰੂ ਕੀਤੀ ਗਈ ਸੀ ਅਤੇ ਸਰਕਾਰੀ ਕਾਲਜ ਦੇ ਪ੍ਰਬੰਧਨ ਵੱਲੋਂ ਵੀ ਇੱਥੇ ਸਫਾਈ ਕਰਵਾਈ ਗਈ ਸੀ ਪਰ باوجود ਇਸ ਦੇ ਅੱਜ ਇੱਥੇ ਨੌਜਵਾਨ ਦੀ ਲਾਸ਼ ਮਿਲੀ ਲਾਸ਼ ਦੇ ਨੇੜੇ ਹੀ ਖੂਨ ਅਤੇ ਸਿਰਿੰਜ ਵੀ ਪਈ ਸੀ ਮ੍ਰਿਤਕ ਨੌਜਵਾਨ ਦੀ ਪਛਾਣ ਬੀ ਵਰਿਆਂ ਦੇ ਰੋਹਿਤ ਦੇ ਤੌਰ ਤੇ ਹੋਈ ਹੈ ਜੋ ਪ੍ਰਵਾਸੀ ਰਾਜਸਤਾਨੀ ਪਰਿਵਾਰ ਨਾਲ ਸਬੰਧ ਰੱਖਦਾ ਹੈ ਤੋਂ ਪੁਰਾਣੇ ਕੱਪੜੇ ਵੇਚਣ ਦਾ ਕੰਮ ਕਰਦਾ ਸੀ ਤੁਸੀਂ ਦੇਖ ਰਹੇ ਹੋ ਨਿਊਜ਼ ਰੀਡਰ ਪੰਜਾਬ ਤੇ ਲਾਪਰੇ ਸਿੰਘ ਖੁਸ਼ੀਪੁਰ ਦੀ ਰਿਪੋਰਟ ਜੀ ਸਾਡਾ ਦੀਪਕ ਹੈ ਮੇਰਾ ਨਾਮ ਰਾਹ ਗੱਲ ਬੰਦੇ ਆਪਾਂ ਨੂੰ ਨੇ ਮਿਲਿਆ ਭਾਜੀ ਵੇ ਜਾ ਕੇ ਦੇਖਿਆ ਬਸੇਰੇ ਬਰਿਆ ਪਿਆ ਕੀ ਨਾਮ ਵੀ ਹੈ ਇਹ ਇਦਲਾ ਭਾਜੀ ਜੀ ਵੀ ਸਾਲ ਦਾ ਹੀ ਲੱਛੇ ਦੀ ਆਦਤ ਕਿਦੋਂ ਪਈ ਦੀ ਭਾਈ ਗੁਜਰਾਤ ਤੋਂ ਹੀ ਆਇਆ ਕੱਲ ਹੀ ਆਇਆ ਅੱਜ ਗੁਜਰਾਤ ਤੋਂ ਇਹਦੇ ਕੋ ਪੈਸੇ ਵੀ ਨਹੀਂ ਪੈਸੇ ਵੀ ਨਹੀਂ ਇਹਦੇ ਕੋ ਕਿ ਕੋਈ ਨਸਾ ਨੁਸਾ ਕਰੇ ਤੇ ਬਸ ਖਾ ਪੀ ਕੇ ਘਰੋਂ ਗਿਆ ਮੈਂ ਫੇਰ ਕੇ ਆਣਾ ਮਾਇਆ ਹੀ ਨਹੀਂ ਮੁੜ ਕੇ ਘਰ ਮੇਰਾ ਭਰਾ ਉਹ ਨਹੀਂ ਪਤਾ ਭਾਈ ਕਿ ਕੌਣ ਸੀ ਨਾਲ ਉਹ ਪਤਾ ਨਹੀਂ ਮੈਨੂੰ ਰਾਤੀ ਗਿਆ ਸੀ ਹਾਂਜੀ ਫੋਨ ਤੋਂ ਕੋਲਾ ਟਰੇਸ ਕਰ ਲਿਆ ਉਸੋ ਪਤਾ ਲੱਗੇਗਾ ਕਿ ਦੇ ਨਾਲ ਕਿਹੜੇ ਕੀ ਗਏ ਜਿਹੜੇ ਇਹਨੂੰ ਸੰਬੰਧ ਦੇ ਸੀ ਸਾਰਾ ਕੁਝ ਆ ਜਾਊਗਾ ਨਸ਼ੇ ਦੀ ਆਦਤ ਕਿਦੋਂ ਤੋਂ ਪਈ ਹੈ ਨਸ਼ਾ ਤੇ ਇਹਦਾ ਪਤਾ ਹੀ ਨਹੀਂ ਹੈਗਾ ਕਦੋਂ ਭਾਈ ਕੋਈ ਘਰ ਘਰ ਥੋੜੀ ਕੋਈ ਬੈ ਕੇ ਕਰਦਾ ਭਾਈ ਨਸ਼ੇ ਦੱਸਦੇ ਨਹੀਂ ਕਿ ਨਸ਼ਾ ਕਰਦਾ ਵਾ ਇਹ ਤਾਂ ਪਤਾ ਹੀ ਨਹੀਂ ਹਾਨੂੰ ਆਪ ਕਹਿੰਦੇ ਸਰੀੰਜ ਵੀ ਤੇ ਉਹਨੂੰ ਵੀ ਪੇ ਦਾ ਹਿਲਪਾ ਹਾਂਜੀ ਇਹ ਤਾਂ ਚਲੋ ਹੋਈਆ ਬਰਾਮਾ ਤੋਂ ਪੋਸਟਮਾਰਟਮ ਤੋਂ ਪਤਾ ਲੱਗ ਜਾਏਗਾ ਕਿ ਇਹਦੇ ਛੱਣਾ ਲੱਗਿਆ ਵਾ ਕਿ ਨਸ਼ਾ ਨਾ ਹੋਇਆ ਵਾ ਇਹ ਬਟੂ ਸ਼ਰਮਾ ਜੇ ਮੈਂ ਸਵਾਰਦਾ ਪ੍ਰਧਾਨ ਤੇ ਪਿੱਛੇ ਜਿਹੀ ਅਸੀਂ 15-20 ਦਿਨ ਪਹਿਲਾਂ ਤੁਹਾਡੇ ਹੀ ਚੈਨਲ ਦੇ ਮਾਧਿਅਮੇ ਅਸੀਂ ਇੱਥੇ ਦੀ ਗਵਰਨਮੈਂਟ ਕਾਲਜ ਦੀ ਨਜ਼ਰ ਕਵਰ ਲਈ ਸੀਗਾ ਵੀ ਇੱਥੇ ਨਸ਼ੇਲੀ ਜਿਹੜੇ ਆ ਉਹ ਵੱਡੇ ਰਹਿੰਦੇ ਨੇ ਦਿਨ ਰਾਤ ਤੇ ਪੁਲਿਸ ਦੇ ਇੱਥੇ ਬਾਰ-ਬਾਰ ਫੇਰੇ ਮਾਰਨ ਤੇ ਉਹਨਾਂ ਨੂੰ ਕੋਈ ਵੀ ਇੱਥੇ ਬੰਦਾ ਨਹੀਂ ਸੀ ਮਿਲਦਾ ਹੁਣ ਥੋੜੀ ਸ਼ਕਤੀ ਕਰ ਦਿੱਤੀ ਦੀ ਸੀ ਇੱਥੇ ਔਰ ਬਕਾਇਦਾ ਪ੍ਰਿੰਸੀਪਲ ਨੇ ਸਫਾਈ ਵੀ ਜਿਹੜੀ ਹੈ ਤੇ ਪ੍ਰੋਪਰ ਕਰਾ ਦਿੱਤੀ ਆ ਤੇ ਇਹ ਰਾਤ ਦੇ ਟਾਈਮ ਦੇ ਉੱਤੇ ਨਸ਼ੇ ਵਾਲੇ ਜਿਹੜੇ ਆ ਇੱਧਰੋਂ ਕੀ ਨਾ ਚਲੇ ਜਾਂਦੇ ਨੇ ਤੇ ਰਾਤ ਨੂੰ ਇੰਜੈਕਸ਼ਨ ਲਾਉਣ ਦੇ ਨਾਲ ਇਹਦੀ ਜਿਹੜੀ ਉੱਥੇ ਮੌਤ ਹੋ ਗਈ ਆ ਤੇ ਸਵੇਰੇ ਜਦੋਂ ਕਿਸੇ ਨੇ ਵੇਖਿਆ ਉੱਥੇ ਤੇ ਪੂਰੇ ਮੁਹੱਲੇ ਵਾਲਿਆਂ ਨੂੰ ਵੀ ਤੇ ਸਿਟੀ ਵਿੱਚ ਵੀ ਖਬਰ ਦਿੱਤੀ ਆ ਤੇ ਇਸ ਕਰਕੇ ਕਿਉਂਕਿ ਜ਼ਰੂਰਤ ਤੋਂ ਜ਼ਿਆਦਾ ਜਿਹੜਾ ਨਸ਼ਾ ਹੋ ਚੁੱਕਾ ਦਾ ਸਾਡੇ ਇੱਥੇ ਗੁਰਦਾਸਪੁਰ ਸ਼ਹਿਰ ਦੇ ਵਿੱਚ ਪਤਾ ਹੀ ਨਹੀਂ ਲੱਗਦਾ ਹੈਗਾ ਵੀ ਕਿੱਥੋਂ-ਕਿੱਥੋਂ ਬੰਦੇ ਆ ਜਾਂਦੇ ਨੇ ਇੱਥੇ ਤੇ ਇਹਦੇ ਵਿੱਚ ਜੇ ਵੇਖਿਆ ਜਾਵੇ ਤੇ ਕਿਸੇ ਦਾ ਵੀ ਕੋਈ ਕਸੂਰ ਨਹੀਂ ਕਿਸੇ ਮੁਹੱਲਾ ਵਾਸੀ ਦਾ ਕੋਈ ਕਸੂਰ ਨਹੀਂ ਜਾਂ ਕਿਸੇ ਕਾਲਜ ਦਾ ਕੋਈ ਕਸੂਰ ਨਹੀਂ ਕਿਉਂਕਿ 5-6 ਫੁੱਟ ਦੀ ਕੰਧ ਦਾ ਲੋਕੀ ਟੱਪ ਜਾਂਦੇ ਨੇ ਇਹ ਟੱਪ ਕੇ ਤੇ ਅੰਦਰ ਕੀ ਨਾ ਜਾ ਕੇ ਨਸ਼ਾ ਕਰਦੇ ਨੇ ਖਬਰ ਲੱਗੀ ਸੀ ਪੁਲਿਸ ਨੇ ਸਖਤੀ ਕਰਨੀ ਸ਼ੁਰੂ ਕੀਤੀ ਸੀ ਉਸ ਤੋਂ ਉਹਦੇ باوجود ਆਂਦੇ ਆਂਦੇ ਉਹਦੇ ਬਾਅਦ ਇਹ ਕਿਦਾਂ ਰਾਤ ਨੂੰ ਵੜਿਆ ਜਿਹੜਾ ਜੋ ਸਟੇਟਮੈਂਟ ਉਹਦੀ ਸਟੇਟਮੈਂਟ ਉਹਦੇ ਘਰ ਦੇ ਦੇ ਰਹੇ ਪੀ ਇਹ ਮੋੜਾ ਸ਼੍ਰੀਨਗਰ ਗਿਆ ਦਾ ਜੀ ਰਾਤੀ ਆਇਆ ਵਾ ਤੇ ਜੇ ਰਾਤੀ ਆਵਾਤ ਉਹਦਾ ਮਤਲਬ ਇਹ ਬੰਦਦਾ ਵੀ ਕੀ ਨਾ ਕੱਲੇ ਨੇ ਤੇ ਨਸ਼ਾ ਕੀਤਾ ਨਹੀਂ ਹੈਗਾ ਹੋਰ ਵੀ ਲਾਲ ਹੋਲੇ ਨੇ ਕਿਉਂਕਿ ਅਸੀਂ ਕਿਉਂਕਿ ਉਹਨਾਂ ਦੇ ਘਰ ਦੇ ਜਿਹੜੇ ਰੌਲਾ ਪਾੜਦੇ ਨੇ ਵੀ ਦੋ ਤਿੰਨ ਮੁੰਡੇ ਜਿਹੜੇ ਇਹਨੂੰ ਫੋਨ ਕਰਦੇ ਸੀਗਾ ਤੇ ਅਸੀਂ ਕਹਿੰਨੇ ਆ ਵੀ ਕੀ ਨਾ ਇਹਨਾਂ ਦਾ ਮੋਬਾਈਲ ਜਿਹੜਾ ਵਾ ਤੇ ਲੈ ਕੇ ਤੇ ਟ੍ਰੇਸ ਕੀਤਾ ਜਾਵੇ ਦੇਖਿਆ ਜਾਵੇ ਵੀ ਕਿਹੜੇ ਕਿਹੜੇ ਬੰਦੇ ਨੇ ਉਹਨੇ ਬੰਦਾ ਇਹ ਇੱਥੇ ਰਾਜਸਤਾਨੀ ਹੀ ਰਹਿੰਦੇ ਨੇ ਕੱਪੜਾ-ਕੁਪੜੇ ਦਾ ਕੰਮ ਕਰਦੇ ਨੇ ਸੁੱਕੇ ਤਲਾ ਦੇ ਉੱਤੇ ਪੂਰਬੀਏ ਨੇ ਤੇ ਉਹਨਾਂ ਦਾ ਲੜਕਾ ਵਾ ਕੀ ਨਾਂ ਇਹਦੀ ਪਛਾਣ ਹੋਈ ਹੈ ਫਿਰ ਏ ਨਾਂ ਦਾ ਨਹੀਂ ਪਤਾਗਾ ਪਛਾਣ ਹੋ ਗਈ ਆ ਵੀ ਇਹ ਇੱਥੇ ਪੂਰਬੀ ਜਿਹੜੇ ਰਹਿੰਦੇ ਨੇ ਉਹਨਾਂ ਦਾ ਯੂਕੇ ਬੈਂਕ ਦੀ ਬੈਕਸਾਈਡ ਤੇ ਉਹਨਾਂ ਦਾ ਲੜਕਾ